ਕੁਛ ਬਾਈ ਵਜਨ ਵੀ ਥੋੜਾ ਜ਼ਿਆਦਾ ਪਾਇਆ ਵਾ ਲੇਬਰ ਨੇ, ਆਰਾਮ ਕੇ ਲੈ ਜਾਣਾ ਲੱਗੇਗਾ। ਫੌਜੀ ਆ ਗਿਆ ਆਪਣਾ ਹੈ। ਕੋਈ ਨਹੀਂ ਜੀ, ਆਪ ਲਿਓ ਲਿਓ, ਕੋਈ ਗੱਲ ਨਹੀਂ ਜੀ, ਕੋਈ ਗੱਲ। ਦਿਨ ਮਾ ਬਾਈ ਉਹ ਚੱਕਰ ਹੈ, ਟ੍ਰੈਫਿਕ ਹੋ ਜਾ ਜਾਂ ਤੜਕੇ ਸੱਜ ਰਿਹਾ ਮਾਨਾ, ਟ੍ਰੈਫਿਕ ਵਾਲਾ ਇਸ਼ੂ ਨਹੀਂ। ਲੈ ਬਈ ਇਹ ਲਾਈਨ ਗਈ ਚੱਲ, ਇਸ ਤੋਂ ਬਾਅਦ ਉਹ ਇੱਕ ਲਾਈਨ ਰਹਿ ਗਈ ਆਪਣੇ ਮੂਹਰੇ। ਬਾਕੀ ਉਹ ਦੇਖੋ ਬਾਈ ਗੰਨੇ ਵਾਲੇ ਨੇ ਕਿਆ ਲਿਖਿਆ, ਗੰਨਾ ਬੀਜੋ ਇੱਕ ਵਾਰ, ਧਨ ਕਮਾਓ ਬਾਰ ਬਾਰ। ਹੋਰ ਵੀਰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਹੈ ਜੀ?
ਵਧੀਆ, ਤੁਸੀਂ ਸੁਣਾਓ?
ਵਧੀਆ, ਦੇ ਰਹੇ ਡਿਊਟੀ?
ਹਾਂਜੀ ਹਾਂਜੀ ਬਾਈ।
ਹੋਰ ਸ਼ਰਮਾ ਜੀ?
ਕਿਵੇਂ ਆ ਬਾਈ, ਗੰਨਾ ਗੁੰਨਾ ਦਾ ਝਾੜ ਝੂੜ ਵਧੀਆ ਆ ਰਿਹਾ?
ਬਸ ਠੀਕ ਹੈ ਵੀਰ, ਸਮਾਂ ਐਤਕੀ ਹੌਲਾ ਆਇਆ, ਤੈਨੂੰ ਪਤਾ ਹੀ ਹੈ।
ਠੀਕ ਹੈ ਜੀ।
ਸਾਰੇ ਦਾ ਸੀਗਾ ਜੀ ਹਨਾ। ਬੇ ਕਿਹੜਾ ਦੇਖੇਗਾ ਪੱਕੀਆਂ ਦਾ ਇੰਪੈਕਟ ਐਕਸਟਰਾ ਵੀ ਹੈ ਹਨਾ,
ਐਮੀ ਸਟਾਰ
ਬਾਕੀ ਬਹੁਤ ਕੁਛ ਹੈ ਉਹ ਤਾਂ।
ਕੰਪਨੀ ਨਾਲ ਕੰਟਰੈਕਟ ਜਿਹੜਾ ਹਲਦੀਰਾਮ ਨਾਲ ਜੀ।
ਹਲਦੀਰਾਮ ਕੰਪਨੀ ਹੈ।
ਜਾਊਗੀ ਜੀ ਟਰਾਲੀ, ਉਹ ਟਰਾਲੀ ਉਹ ਸਟੋਰ ਲਾ ਰਹੇ ਨੇ ਜੀ ਮਾਲ ਉਹ।
ਠੀਕ ਹੈ ਠੀਕ ਹੈ। ਕੰਪਨੀ ਲਏਗੀ ਬਾਈ ਸਾਫ ਸੁਥਰਾ ਮਾਲ, ਉਹ ਇਸ ਟਰਾਲੀ ਮਾ ਲੋਡ ਹੋਇਆ। ਕਰਤਾ ਕੰਮ ਉਹੀ ਬਾਈ ਜਿਸਕਾ ਡਰਤਾ ਹੈਨਾ। ਕਿਹੜਾ ਚਲਾ ਰਿਹਾ ਡਰਾਈਵਰ? ਤੂੰ ਚਲਾ ਰਿਹਾ? ਉਹ ਰੇ ਉਹ ਹੁੱਕੇ ਗਾਇਬ ਹੋ ਗਈ,
ਟੁੱਟ ਗਈ ਹੁੱਕ।
ਦਸ ਮਿੰਟ ਅੱਗੇ ਪਿੱਛੇ ਮੈਂ ਇੱਕ ਸਾਲ ਕੀ ਫਸਲ ਹੈ, ਜਦ ਆਪਾਂ ਖੇਤ ਮੈਂ ਇੱਕ ਸਾਲ ਕਢਾ ਸਕਾਂ ਤਾਂ ਉਰੇ ਵੀ ਕੋਈ ਹੌਲਾ ਭਰੀ ਨਹੀਂ ਹੁੰਦਾ। ਲੈ ਵੀ ਹੋ ਗਿਆ ਵਜਨ। ਨੈਟ ਹੋਇਆ ਚਾਰ ਸੌ ਅਠਾਰਾਂ ਕੁਇੰਟਲ ਦਸ ਕਿਲੋ। ਲੈ ਬਾਈ ਮਸ਼ੀਨ ਵਾਲਾ ਵੀ ਆ ਗਿਆ ਗੰਨਾ। ਲੈ ਵੀ ਲੱਗ ਗਿਆ ਨੰਬਰ ਆਪਣੀ ਟਰਾਲੀ ਦਾ ਵੀ ਲੱਗ ਗਈ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਬਾਈ ਸਭ ਠੀਕ ਠਾਕ ਹੋਏਗੇ। ਚੱਲੇ ਤੇ ਬਾਈ ਮਿੱਲ ਨੂੰ ਆਪਾਂ ਗੰਨਾ ਲੈ ਕੇ ਲਵਾਈ ਉਰੇ ਰਾਜਪੁਰੇ ਨੌ ਵਜੇ ਪੀਰ ਬਾਬਾ ਜੀ ਹਾਜ਼ਰੀ ਬਾਬੇ ਬਾ ਦਰਗਾਹ ਬਾ ਬਾਬੇ ਕੀ ਬਾ, ਇਹਨਾਂ ਕੀ ਰਹਿਮਤਾਂ ਗਲੇ ਬਾਈ ਚੱਲਦਾ ਕੰਮਕਾਰ। ਹੋ ਗਏ ਬਾਈ ਥੋੜਾ ਲੇਟ ਜਾਣੇ ਮਾ, ਸਵੇਰੇ ਉੱਠਣੇ ਮਾ ਹੀ ਲੇਟ ਹੋ ਗਏ, ਪਤਾ ਨਹੀਂ ਕਿਆ ਚੱਕਰ ਹੈ, ਅਲਾਰਮ ਵੱਜੀ ਗਿਆ, ਉੱਠੇ ਨਹੀਂ ਹੋਇਆ। ਚੱਲਦੇ ਆਂ ਬਾਈ ਮਿੱਲ ਨੂੰ, ਬਣੇ ਰਹੋ ਅੱਜ ਕੀ ਵੀਡੀਓ ਗੱਲ ਦਿਖਾਵਾਂ ਬਾਈ ਕਿਸ ਤਰ੍ਹਾਂ ਰਹਾ ਟਰੈਕਟਰ, ਕਿਸ ਤਰ੍ਹਾਂ ਚਲਾ ਆਪਣਾ ਇਹ ਨਵਾਂ ਛੱਪਨ ਵੀਹ ਕਹਿਣਾ। ਪਿੱਛੇ ਦਾ ਬਾਈ ਵਧੀਆ ਆਇਆ ਹੈ ਨਜ਼ਾਰੇ ਗੱਲ। ਬਾਕੀ ਆਪਾਂ ਨੇ ਲਾਇਆ ਪਹਿਲਾ ਗੇੜਾ ਇਸਕਾ, ਦੋ ਗੇੜੇ ਪਹਿਲਾਂ ਡਰਾਈਵਰ ਨੇ ਹੀ ਲਾਏ ਆ ਟਰੈਕਟਰ ਗੱਲ ਆਪਣੇ ਗੱਲ। ਆਪਾਂ ਲਾ ਰਹੇ ਹਾਂ ਇਸ ਗੱਲ ਪਹਿਲਾ ਗੇੜਾ। ਤੁਹਾਨੂੰ ਪਤਾ ਹੀ ਹੈ ਜਿਹੜਾ ਪਹਿਲਾਂ ਗੰਨਾ ਆਪਣਾ ਉਹ ਅੱਠ ਸੌ ਪਚਵੰਜਾ ਨਹੀਂ ਵਿਚਾਰੇ ਨੇ ਢੋਇਆ। ਠੀਕ ਹੈ ਬਾਈ, ਪਾਵਾਂ ਚਾਲੇ, ਜੁੜੇ ਰਹੋ ਅੱਜ ਆਪਣੀ ਵੀਡੀਓ ਗੱਲ। ਯਾਰੇ ਬਾਈ ਫੌਜੀਆਂ ਦੇ ਟੈਂਕ ਲੋਡ ਕਰੇ ਵੇ ਆ। ਜੈ ਜਵਾਨ ਜੈ ਕਿਸਾਨ।
ਆਪਾਂ ਲੱਗੇ ਬਾਈ ਸਰਹੰਦ ਕੇ ਨੇੜੇ, ਉਰੇ ਧੁੰਦ ਆ ਗਈ ਦੇਖੋ। ਸਵੇਰੇ ਮੌਸਮ ਐਨ ਸਹੀ ਦਾ, ਜਿਉਂ ਜਿਉਂ ਦਿਨ ਚੜਿਆ ਧੁੰਦ ਆ ਗਈ। ਲਿਓ ਜੀ ਫੌਜੀ ਵੀਰ ਆਪਣੇ ਕਹ ਰਹੇ ਗੰਨਾ ਚੁੱਪਣਾ, ਆਪਾਂ ਨੇ ਕਿਹਾ ਵੀ ਕੱਢ ਲਿਓ, ਲੈ ਲਓ, ਉਰੇ ਤੇ ਨਿਕਲੇਗਾ ਪਿੱਛੇ ਦੇ। ਲੈ ਬਈ ਲੈ ਫੌਜੀ ਵੀਰਾਂ ਨੂੰ ਆਪਣਿਆਂ ਨੂੰ, ਇਹ ਜਾ ਰਹੇ ਆ ਪਠਾਨਕੋਟ, ਪਟਿਆਲੇ ਤੋਂ ਆਏ ਆ। ਪੂਰੀਆਂ ਖਾਈਆਂ ਬਾਈ ਆਪਣੇ ਦੇਖੋ। ਦਿਲ ਮਿਲਿਆ ਕੇ ਬੇਲੇ ਆ ਬਾਈ, ਖਾਣੇ ਪਰ ਦਾਣੇ ਦਾਣੇ ਪਰ ਖਾਣੇ ਵਾਲੇ ਦਾ ਨਾਮ ਹੁੰਦਾ ਲਿਖਿਆ ਵਾ। ਬਾਈ ਕਹਿੰਦੇ ਗੰਨੇ ਚ ਪਾਓ, ਮਹਾ ਵੀ ਲੈ ਲਿਓ, ਕਹਿੰਦੇ ਲਿਓ ਪੂਰੀ ਲਿਓ, ਆਪਾਂ ਨੇ ਬਾਈ ਪੂਰੀ ਛਕੀ ਇਹ ਹੈ। ਕੋਈ ਨਹੀਂ ਜੀ, ਆਪ ਲਿਓ ਲਿਓ, ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ ਜੀ ਸਰ, ਕੋਈ ਨਹੀਂ। ਟੇਸਟ ਕਰਾਂਗੇ ਬਾਈ ਪਰਾਠੇ, ਠੀਕ ਹੈ। ਵਧੀਆ ਵੀਰ ਫੌਜੀ ਵੀਰਾਂ ਨੇ ਆਪਾਂ ਨੂੰ ਰੋਟੀ ਛਕਾਈ, ਪੂਰੀਆਂ ਐਨ ਪਰਾਠੇ। ਬਾਕੀ ਬਾਈ ਜ਼ਿਆਦਾ ਆਪਾਂ ਵੀਡੀਓ ਉਹਨਾਂ ਦੀ ਲੈ ਨਹੀਂ ਸਕਦੇ, ਉਹ ਕਹਿੰਦੇ ਵੀ ਅਲਾਉ ਨਹੀਂ ਹੈਗਾ, ਇਸ ਕਰਕੇ ਆਪਾਂ ਨੇ ਥੋੜੀ ਜਿਹੀ ਕਲਿੱਪ ਲਾਈ ਹੈ। ਚੁੱਪਾ ਦੇ ਬਾਈ ਫੌਜੀ ਵੀਰਾਂ ਨੂੰ ਗੰਨੇ। ਇੱਧਰ ਸ਼ਿਵ ਜੀ ਕੇ ਭਗਤਾਂ ਨੇ ਵੀ ਚੁੱਪੇ ਬਾਈ ਗੰਨੇ, ਠੀਕ ਹੈ। ਲੈ ਬਾਈ ਨਹਿਰ ਵਾਲਾ ਪੁਲ ਚੱਲ ਰਿਹਾ ਸਰਹੰਦ, ਟਰੈਕਟਰ ਆ ਗਿਆ ਆਪਣਾ ਦੂਏ ਗੇਅਰ ਮਾ, ਜਿਹੜਾ ਆਪਣੇ ਵਾਲਾ ਪਹਿਲਾਂ ਛੱਤੀ ਦੀ ਦਾ ਬਾਈ ਉਹ ਸਵਾ ਤਿੰਨ ਸੌ ਸਾਢੇ ਤਿੰਨ ਸੌ ਤੱਕ ਵੀ ਲੈ ਗਏ, ਦੂਏ ਗੇਅਰ ਮਾ ਚੜ੍ਹ ਜਿਆ ਕਰਦਾ ਉਹ ਪੁਲ। ਅੱਜ ਉਹ ਟਰੈਕਟਰ ਵੀ ਆਪਣਾ ਦੂਏ ਗੇਅਰ ਮਾ ਹੀ ਚੜਿਆ, ਜਾਣੀ ਤੀਏ ਮਾ ਨਹੀਂ ਚੜਿਆ, ਦੂਏ ਮਾ ਆ ਗਿਆ ਦਾ ਉਹ ਬਾਦ ਰਿਹਾ, ਮਤਲਬ ਦੂਏ ਮਾ ਦੇ ਪਤਾ ਲੈ ਜਾ। ਦੇਖੋ ਕਿੰਨਾ ਵਜਨ ਕਰਾ ਟਰਾਲੀ ਮਾ ਅੱਜ। ਲੈ ਬਾਈ ਤੀਆ ਲਾ ਤੇ ਉੱਪਰ ਆ ਗਿਆ, ਆ ਗਿਆ ਨਹਿਰ, ਪੰਜਾਬ ਕਾ ਨਹਿਰਾਂ। ਆ ਬਾਈ ਹੋਟਲ ਹੈ ਜਿੱਥੇ ਉਹ ਬੱਸ ਰੁਕੇ ਕਰੇ ਸੀ, ਪਾਕਿਸਤਾਨ ਹਿੰਦੁਸਤਾਨ ਚਲੇ ਗਏ ਸੀ ਜਿਹੜੀ। ਦਿਨ ਮਾ ਬਾਈ ਇਹ ਚੱਕਰ ਹੈ, ਟ੍ਰੈਫਿਕ ਹੋ ਜਾ ਜਾਂ ਤੜਕੇ ਸੱਜ ਰਿਹਾ ਮਾਨਾ, ਟ੍ਰੈਫਿਕ ਵਾਲਾ ਇਸ਼ੂ ਨਹੀਂ ਰਹਿੰਦਾ। ਸਾਜਰਾ ਨੇ ਗਈ ਫਿਰ।
ਪਿੱਛੇ ਨੂੰ ਕੱਢਿਆ ਮੋਟਰਸਾਈਕਲ ਵਾਲੇ ਨੇ ਤੇ। ਲਿਓ ਜੀ, ਉਹ ਲਾਈਨ ਚੱਲ ਰਹੀ ਹੈ ਇੱਧਰ। ਬਾਕੀ ਦੋ ਲਾਈਨਾਂ ਨੇ, ਟੀਮ ਆਪਣਾ ਟਰੈਕਟਰ ਲੱਗਿਆ। ਬਾਕੀ ਦੇਖਦੇ ਆ, ਚਾਹ ਚੂ ਪੀਵਾਂ ਬਾਹਰ ਜਾ ਕੇ ਨੇ। ਥੋੜੇ ਲੇਟ ਹੋ ਗਏ ਆਪਣਾ ਆਣੇ ਮੈਂ, ਨਹੀਂ ਸਵੇਰੇ ਸਾਜਰੇ ਆ ਕੇ ਸ਼ਾਮ ਤੱਕ ਘਰੇ ਹੁੰਦਾ ਬੰਦਾ। ਲੈ ਬਈ, ਇਹ ਲਾਈਨ ਗਈ ਚੱਲ। ਇਸ ਤੋਂ ਬਾਅਦ ਉਹ ਇੱਕ ਲਾਈਨ ਰਹਿ ਗਈ ਆਪਣੇ ਮੂਹਰੇ। ਬਾਕੀ ਪਰਾਂ ਸਪੈਸ਼ਲ ਵਾਲੀ ਹੈ ਬਈ, ਉਹ ਚਾਰ ਟਰੈਕਟਰਾਂ ਵਿੱਚ ਇੱਕ ਟਰੈਕਟਰ ਸਪੈਸ਼ਲ ਵਾਲਾ ਜਾ। ਦਿਨ ਮਾ ਰਹੇਗਾ ਬਾਈ ਰਸਤਾ ਬੰਦ, ਜਿਹੜਾ ਰੋਡ ਵਾਲਾ ਨੋ ਐਂਟਰੀ ਹੋਈ ਹੈ ਖੰਨੇ ਸ਼ਹਿਰ ਮਾ, ਇਸ ਕਰਕੇ ਲਗਾ ਬਾਈ ਆਪਣਾ ਸ਼ਾਇਦ ਅੱਠ ਨੌ ਵਜੇ ਤੱਕ ਟਰੈਕਟਰ ਵਿਹਲਾ ਹੋ ਜਾਏ। ਦੇਖਾਂ ਅੱਗੇ ਆਪਣਾ ਡਗੇੜੀਆਂ ਵਾਲੇ ਰਿਸ਼ਤੇਦਾਰਾਂ ਦੀ ਟਰਾਲੀ ਖੜੀ ਹੈ, ਬਦੇਛਾ ਫਾਰਮ ਗੁਰਪ੍ਰੀਤ ਵਾਲੀ। ਮਿਲਾ ਮੈਂ ਗਿਆ ਤਾਂ ਟਰਾਲੀ ਵਾ ਹੈ ਨਹੀਂ ਉਹ ਬਾਈ, ਕਿਤੇ ਅੰਦਰ ਬਾਹਰ ਨਾ ਗਿਆ ਵਾ ਹੋਵੇ। ਆਪਾਂ ਨੇ ਜਾ ਕੇ ਮਲੋ ਜੱਸੇ ਵੀਰ ਪਾ ਦਵਾਈ ਦਵਾਈ ਜੀ ਲੈਣੀ ਦੀ, ਕਣਕ ਕੀ ਥੋੜੀ ਜਿਹੀ ਕੀ ਜਾਣਕਾਰੀ ਆਵਾਂ ਲੈ ਕੇ, ਕੋਈ ਦਵਾਈ ਲੈ ਕੇ ਆਣੀ ਹੈ। ਬਾਕੀ ਖਾਲੀ ਉਹ ਕਰਾ ਲੈ ਜਾਏਂਗੇ, ਕਿਹੜਾ ਜਾਏਗਾ ਫੇਰ ਆਣਾ ਲੱਗੇਗਾ ਟਰਾਲੀ ਲੈਣ। ਦੇਖੋ ਬਾਈ ਜਚਾ ਫਿਰ ਆਪਣਾ ਟਰੈਕਟਰ ਠੀਕ ਹੈ। ਟਰੈਕਟਰ ਲਿਆ ਬਾਈ ਆਪਾਂ ਨੇ ਰਿਸ਼ਤੇਦਾਰਾਂ ਮਤੇ ਲੈ ਕੇ ਆਪਾਂ ਹੀ ਆਏ ਤੇ ਇਹਨੂੰ ਨਵਾਂ ਆਇਆ ਦਾ ਜਦ ਉਹ ਹਰਿਆਣੇ ਮਤੇ ਘਰੋਂ ਮਾ ਆ ਗਿਆ ਬਾਈ। ਖਾਲੀ ਜਿਹਾ ਹੀ ਹੋ ਗਿਆ ਮਿੱਲ ਤੋਂ, ਜਿਹੜੀ ਇੱਥੇ ਖੰਨੇ ਟਰਾਲੀਆਂ ਰੁਕੀ ਵੀਆਂ ਨਾ, ਉਸ ਕਰਕੇ ਬਹੁਤ ਹੋ ਜਾਂਦਾ। ਇਹ ਦੇਖੋ ਬਾਈ, ਗੰਨੇ ਵਾਲੇ ਨੇ ਕਿਆ ਲਿਖਿਆ, ਗੰਨਾ ਬੀਜੋ ਇੱਕ ਵਾਰ ਧਨ ਕਮਾਓ ਬਾਰ ਬਾਰ। ਗੰਨਾ ਬੀਜੋ ਇੱਕ ਵਾਰ ਧਨ ਕਮਾਓ ਬਾਰ ਬਾਰ। ਮਿੱਲ ਖਾਲੀ ਲੱਗ ਗਿਆ ਹੁਣ ਬਾਈ, ਤਾਂ ਕਰਕੇ ਇਹਨਾਂ ਨੂੰ ਹੋ ਜਾ ਵਿਚਾਰਿਆਂ ਨੂੰ ਵੀ ਜੇ ਗੰਨਾ ਹੋਏਗਾ ਤਾਂ ਹੀ ਫੈਕਟਰੀ ਚੱਲੇਗੀ। ਪਹੁੰਚ ਗਏ ਬਾਈ ਆਪਾਂ ਜੰਡਾਲੀ ਵਾਲਿਆਂ ਦੀ ਦੁਕਾਨ ਪਰ ਮਲੋ, ਨੇੜੇ ਐਸ ਬੀ ਆਈ ਹੈ ਬੈਂਕ, ਨਾਭਾ ਚੌਂਕ। ਮਿਲਾਂ ਬਾਈ ਦਵਾਈਆਂ ਵਾਲਿਆਂ ਨੂੰ, ਦਵਾਈ ਦਵਾਈ ਦੇਖਦੇ ਆ ਹੈਗੀ ਹੈ ਕਿਆ ਕੁਛ। ਹੋਰ ਵੀਰ ਸਤਿ ਸ਼੍ਰੀ ਅਕਾਲ, ਕਿਆ ਹਾਲ ਹੈ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ। ਵਧੀਆ, ਤੁਸੀਂ ਸੁਣਾਓ?
ਵਧੀਆ, ਦੇ ਰਹੇ ਡਿਊਟੀ?
ਹਾਂ ਹਾਂਜੀ ਹਾਂਜੀ ਬਾਈ ਵਧੀਆ।
ਹੋਰ ਸ਼ਰਮਾ ਜੀ?
ਕਿਵੇਂ ਆ ਬਾਈ, ਗੰਨਾ ਗੁੰਨਾ ਦਾ ਝਾੜ ਝੂੜ ਵਧੀਆ ਆ ਰਿਹਾ?
ਬਸ ਠੀਕ ਹੈ ਵੀਰ, ਸਮਾਂ ਐਤਕੀ ਹੌਲਾ ਆਇਆ, ਤੈਨੂੰ ਪਤਾ ਹੀ ਹੈ ਸਾਰੇ ਦਾ ਸੀਗਾ ਜੀ ਹਨਾ।
ਠੀਕ ਹੈ ਜੀ, ਠੀਕ ਹੈ। ਹੂੰ।
ਦੇ ਰਹੇ ਆ ਵੀਰ ਮੱਕੀ ਦਾ ਬੀਜ ਬੂਜ ਹੈ?
ਮੱਕੀ ਦੇ ਰਹੇ ਆ ਜੀ ਸਾਰੀ।
ਸਾਰੇ ਤਰ੍ਹਾਂ ਕੇ ਬੀਜ ਹੈ, ਪਾਇਨਰ ਪੂਨਰ ਚੱਲ ਠੀਕ ਹੈ।
ਹਾਂਜੀ ਹਾਂਜੀ, ਸਾਰੇ ਦੇ ਰਹੇ ਆ। ਪਾਇਨਰ ਜਿਹੜਾ ਮਰਜ਼ੀ ਜੀ, ਸਾਰੇ ਦੇ ਰਹੇ ਆ।
ਬਾਕੀ ਬਾਈ ਆਪਾਂ ਇਹਦੇ ਬਾਈ ਬਾ ਦਵਾਈ ਲੈਣ ਫੰਗੀਸਾਈਡ ਕਣਕ ਵਾਸਤੇ, ਕੁਛ ਖੇਤ ਰਹਿ ਗਿਆ ਤਾਂ ਆਪਣਾ ਸਪਰੇਅ ਤੇ ਐਨ ਪੀ ਕੇ ਵਾਲੀ ਪਾ ਪਾਵਾਂਗੇ ਆਪਾਂ ਇਹ ਕਸਤੂਰੀ ਵਾਲਾ ਸਾਲਟ ਜਾਂ ਜੀ ਐਚ ਦਾ ਇਹ ਪ੍ਰੋਪੀਕੋਨਾਜ਼ੋਲ ਟਿਲਟ ਵਾਲਾ।
ਬਾਈ ਟੈਸਟ
ਬਾਕੀ ਦੇਖਦੇ ਆ ਬਾਈ ਕਿਹੜਾ ਦੇਖੇਗਾ। ਬਾਕੀ ਆਂਦਾ ਇੰਪੈਕਟ ਐਕਸਟਰਾ ਵੀ ਹੈ ਹਨਾ, ਹਾਂ, ਬਾਕੀ ਬਹੁਤ ਕੁਛ ਹੈ ਉਹਦਾ, ਉੱਚੇ ਲੈਵਲ ਕੀ ਗੱਲਾਂ ਹੋ ਜਾਂ, ਆਪਾਂ ਇੰਨੇ ਉੱਚੇ ਲੈਵਲ ਵਾਲੇ ਨਹੀਂ ਹੈਗੇ ਹਨਾ।
ਐਮੀ ਸਟਾਰ ਟੌਪ ਸਾਰਾ ਕੁਝ ਹੈਗਾ। ਹਾਂ ਹਾਂ ਨਹੀਂ ਨਹੀਂ ਬਾਈ, ਚਲੋ ਪੈਸੇ ਵੀ ਬਚਣੇ ਚਾਹੀਦੇ ਨੇ, ਕੰਮ ਵੀ ਹੋਣਾ ਜ਼ਰੂਰੀ ਹੈ ਜੀ।
ਆਓ ਚਲੋ ਜਾਇਜ਼ ਜਿਹਾ ਕੰਮ ਠੀਕ ਰਹਾ ਵੀਰ ਹਨਾ, ਕੋਈ ਬਹੁਤਾ ਜੇਬ ਪਾ ਭਾਰ ਪਾ ਕੇ ਵੀ ਕੋਈ ਫਾਇਦਾ ਨਹੀਂ।
ਹਾਂਜੀ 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 ਹਾਂਜੀ। ਹੂੰ ਬਾਕੀ ਮੱਕੀ ਦੇ ਬੀਜ ਤਾਂ ਸਾਰੇ ਹੀ ਪਏ ਨੇ ਆਪਣੇ ਕੋਲ, ਹੈਗੇ ਦਸ ਬਾਰਾਂ ਕੰਪਨੀਆਂ ਦੇ ਬੀਜ ਪਏ ਆ ਇਹ ਜੀ, ਕੋਈ ਚੱਕਰ ਨਹੀਂ ਜੀ, ਖੁੱਲੀ ਆ ਸਪਲਾਈ ਜੀ।
ਠੀਕ ਹੈ ਵੀਰ। ਸ਼ਰਮਾ ਜੀ ਕਢਾਓ ਫਿਰ, ਕਿਹੜੀ ਕਢਾਏਂਗੇ?
ਬਸ ਨਿਕਲ ਗਈ ਦਵਾਈ।
ਕਸਟੂਡੀ ਵਾਲਾ ਕਢਾਏਂਗੇ, ਟਿਲਟ ਵਾਲਾ ਕਢਾਏਂਗੇ?
ਕਸਤੂਰੀ ਸਾਲਟ ਪਾ ਲਓ ਬਾਈ।
ਇਹ ਪਰ ਨਾ ਥੋੜੀ ਜਿਹੀ ਕਣਕ ਦਬ ਗਈ ਦੀ, ਤਾਕਤ ਜੀ ਵਾਲੀ ਸਪਰੇਅ ਕਰਨੀ ਹੈ, ਮੈਂ ਇੱਕ ਪਾ ਦਿੰਨੇ ਆ।
ਹੂੰ ਤਾਕਤ ਵਾਲਾ ਕੀ ਪਾਉਣਾ ਜੀ ਨਾਲ?
ਬਾਕੀ ਉਹ ਜਿਹੜੀ ਤੇਲੇ ਵਾਲੀ ਕਰਨੀ ਉਹਦਾ ਦੁਬਾਰਾ ਗਏ ਆ। ਜ਼ੀਰੋ ਬਵੰਜਾ ਚੌਂਤੀ ਪਿਆ ਜੀ, ਉਹੀ ਕਰ ਦੇਂਗੇ।
ਹਾਂ ਠੀਕ, ਪਾ ਲਓ ਪਾ ਲਓ, ਠੀਕ ਹੈ
ਉਹ ਲੈ ਗਿਆ ਤਾਂ ਮੈਂ ਪਹਿਲਾਂ ਦਿਨੋਂ ਬਾਰਿਸ਼ ਕਰਕੇ ਹੋਈ ਨਹੀਂ।
ਠੀਕ
ਠੀਕ ਹੈ ਵੀਰ, ਕਢਾ ਵੀਰ, ਲੈ ਪੀਣਾ ਚਾਹ ਚੂ ਇਹਨੇ।
ਠੀਕ ਹੈ ਬਾਈ।
ਲੈ ਵੀ ਕਿਸਾਨ ਮਿੱਤਰੋ, ਆਪਾਂ ਪਹੁੰਚ ਗਏ ਤੇ ਜੱਸੇ ਵੀਰ ਕੇ ਖੇਤ। ਉਰੇ ਚੱਲ ਰਿਹਾ ਬਾਈ ਆਲੂ ਦਾ ਕੰਮ, ਆਲੂ ਪਟਾਈ ਚੱਲ ਰਹੀ ਹੈ ਇੱਧਰ। ਖੇਤ ਹੋਏਗੇ ਮੱਕੀ ਵਾਸਤੇ ਤਿਆਰ। ਬਾਈ ਠੇਕੇਦਾਰ ਨੂੰ ਸਮਝਾ ਰਿਹਾ ਵੀ ਨਿਊ ਕਰ ਲਿਓ, ਨਿਊ ਕਰ ਲਿਓ। ਹੋਰ ਵੀਰ ਠੀਕ ਹੈ, ਚੱਲਦਾ ਕੰਮ?
ਵਧੀਆ ਜਤਿੰਦਰ ਬਾਈ, ਕਿਵੇਂ ਹੋ ਜੀ? ਚੱਲ ਵਧੀਆ ਵਧੀਆ ਬਾਈ, ਤੁਸੀਂ ਸੁਣਾਓ?
ਬਸ ਠੀਕ ਹੈ, ਵਧੀਆ ਨਾ ਵਧੀਆ ਵੀਰ।
ਅੱਜ ਫਿਰ ਤੁਹਾਨੂੰ ਆਹ ਮੋਟਰ ਤੇ ਵੀ ਗੇੜਾ ਮਰਾਏ ਹਾਂ
ਪਹਿਲਾਂ ਆਏ ਆ ਬਾਈ ਆਪਾਂ ਕਈ ਵਾਰੀ ਵੀਡੀਓ ਵੀਡੀਓ ਬਣਾਣੀ ਜਦ ਬੰਦ ਕਰੀ ਵੀ ਦੀ ਆਪਾਂ ਨੇ, ਇਹ ਦੁਬਾਰਾ ਚੱਕੇ ਹਥਿਆਰ ਹੀ ਵਾ ਹਨਾ। ਚੱਲ ਰਿਹਾ ਬਾਈ ਕੰਮ।
ਅਤੇ ਉਹਨੂੰ ਆਪ ਕਹਿ ਦੀ, ਉਹ ਆਪੇ ਕੱਢ।
ਇਹ ਮਾਲ ਹੋ ਰਿਹਾ ਬਾਈ ਸਟੋਰ ਵਾਲਾ ਲੋਡ ਇਸ ਟਰਾਲੀ ਮਾ। ਇਹ ਚ ਹੈਗਾ ਸਟੋਰ ਮਾ ਵੀਰ ਹਨਾ,
ਹਾਂਜੀ ਹਾਂ, ਕੰਪਨੀ ਨਾਲ ਕੰਟਰੈਕਟ ਹੈ ਜਿਹੜਾ ਹਲਦੀਰਾਮ ਨਾਲ ਜੀ, ਉਹ ਹੁਣ ਜਾਊਗੀ ਜੀ ਟਰਾਲੀ, ਉਹ ਟਰਾਲੀ ਉਹ ਸਟੋਰ ਲਾ ਰਹੇ ਨੇ ਜੀ ਮਾਲ ਉਹ।
ਹਲਦੀਰਾਮ ਕੰਪਨੀ ਹੈ ਇਹ, ਹਲਦੀਰਾਮ ਕੰਪਨੀ ਹੈ ਬਾਈ। ਉਹ ਗੱਲ ਹੋਇਆ ਵਾ ਕੰਟਰੈਕਟ ਬਾਈ ਦਾ। ਇਹ ਮਾਲ ਜਾਏਗਾ ਹਲਦੀਰਾਮ ਕੰਪਨੀ ਦਾ। ਉਹ ਲੱਦ ਰਿਹਾ ਰਹਿੰਦ ਖੂੰਦ ਜਿਹੜੀ ਘਰਾਂ ਉਤਰੇਗਾ ਮਾਲ ਹਨਾ, ਬੀਜ ਬੂਜ ਕੱਢੇਗਾ ਮਦੇ, ਕੋਈ ਕੱਟ ਵੱਢ ਹੋ ਜਾ ਇਸ ਤਰ੍ਹਾਂ ਹਨਾ, ਰਾਸ਼ਨ ਕਹਿੰਦੇ ਨੇ।
ਹਾਂਜੀ ਹਾਂ, ਕੁਛ ਹਰਾ ਹੋ ਗਿਆ ਸੀ, ਉਹ ਚੁਗਿਆ ਉੱਤੋਂ। ਹਾਂ ਫਿਰ ਕੰਪਨੀ ਟਰਾਲੀ ਮੋੜ ਦਿੰਦੀ ਆ ਬਾਈ।
ਠੀਕ ਹੈ ਠੀਕ ਹੈ। ਕੰਪਨੀ ਲਏਗੀ ਬਾਈ ਸਾਫ ਸੁਥਰਾ ਮਾਲ, ਉਹ ਇਸ ਟਰਾਲੀ ਮਾ ਲੋਡ ਹੋਇਆ।
ਬਾਕੀ ਹੁਣ ਹੂੰ
ਇਹ ਡਰਾਈਵਰ ਹੈ ਬਾਈ ਦਾ।
ਤੇ ਸਾਰਾ ਕੰਮ ਕਾਰ ਇਹੀ ਦੇਖਦਾ ਜੀ ਆਪਣਾ
ਵਧੀਆ ਬਾਈ, ਨਵਾਂ ਹਾਲੈਂਡ ਚਲਾਵਾ ਬਾਈ, ਦੇਖ ਲਿਓ।
ਸੁਧੀਰ। ਸੱਟ ਤਾਂ ਨਹੀਂ ਲੱਗੀ?
ਕਰਤਿਆ ਕੰਮ ਉਹੀ ਬਾਈ ਜਿਸਕਾ ਡਰਤਾ ਹਨਾ। ਗੇਰਤੀ ਥੱਲੇ ਟਰਾਲੀ, ਪੈਨ ਤੋੜਤੀ। ਕਿਹੜਾ ਚਲਾ ਰਿਹਾ ਡਰਾਈਵਰ? ਤੂੰ ਚਲਾ ਰਿਹਾ? ਉਹ ਰੇਸ ਨਹੀਂ ਦੇ ਕਰਦੇ ਟਰੈਕਟਰ ਨੂੰ, ਮਾਲ ਤਾਂ ਸਾਰਾ ਮੂਹਰੇ ਲੱਦਿਆ ਵਾ, ਜਦ ਤੱਕ ਰੇਸ ਦੇ ਕੇ ਛੱਡਿਆ ਉਹ ਐਸੇ ਹੋਇਆ ਟੁੱਟ ਟੁੱਟ ਗਿਆ।
आराम आराम से बढ़ता है।
ਆਹ ਦੇਖ, ਉਹ ਹੁੱਕੇ ਗਾਇਬ ਹੋ ਗਈ।
ਟੁੱਟ ਗਈ ਹੁੱਕ।
ਚੱਲ ਕੋਈ ਨਹੀਂ, ਨੁਕਸਾਨ ਹੋ ਜਾਂਦਾ ਹੈ।
ਕੋਈ ਨਹੀਂ ਨੁਕਸਾਨ ਦਾ ਕੋਈ ਨਹੀਂ।
ਬਚ ਗਿਆ, ਚੋਟ ਤਾਂ ਨਹੀਂ ਲੱਗਿਆ?
ਹੁਣ ਹੁਣ ਟਰਾਲੀ ਪਾ ਕੇ ਲਿਆਉਣੀ ਪਊਗੀ ਹੋਰ ਹਨਾ।
ਚਲੋ ਕੁਛ ਨਹੀਂ।
ਹੋ ਚੱਲ ਮੈਂ ਗੱਲ ਲੈਣੇ ਟਰਾਲੀ ਕੋਈ ਨਾ।
ਟੁੱਟ ਗਈ।
ਤੇ ਕੱਲ ਨੂੰ ਤੈਨੂੰ ਦੇ ਦੂੰਗਾ, ਕੋਈ ਚੱਕਰ ਨਹੀਂ। ਰੱਖ ਇਹਨੂੰ ਗੱਡੀ 'ਚ ਰੱਖ, ਇਹਦੇ ਨਾਲ ਦੀ ਨਵੀਂ ਲਿਆਈਏ।
ਟੁੱਟ ਗਈ।
ਠੀਕ ਹੈ, ਠੀਕ ਹੈ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਪੱਕਾ। ਗੱਡੀ 'ਚ ਰੱਖ, ਉਹ ਵੀ ਕਿੱਥੇ ਇਹਦੇ ਨਾਲ ਦਾ ਵੀ ਰੱਖ ਦੇ। ਹਾਂ ਹਾਂ, ਇਹਦੇ 'ਚ ਪਾ ਲਿਆ ਠੇਕੇਦਾਰ ਇਹਨੂੰ। ਹੁਣ ਪੁੱਤ ਵਿਹਲੇ ਹੀ ਕਰਦੀ। ਹਾਂ, ਕਹਿ ਲਈਏ।
ਇਹ ਚੱਲਿਆ ਬਾਈ ਟਰਾਲੀ ਹੋਰ ਲੈਣੇ ਵਾ। ਚੱਲ ਲਦਾਓ ਮਾਲ। ਇਹ ਠੇਕੇਦਾਰ ਬਣਿਆ ਦਾ ਡਰਾਈਵਰ। ਉਹ ਹੋ ਜਾ ਐਸੇ ਹੀ ਪੂਰੀ ਸਿੱਖਾ ਸਾਰਾ ਕੁਝ, ਪੇਟ ਮਾ ਤੇ ਕੋਈ ਨਹੀਂ ਸਿੱਖ, ਪੇਟ ਮਾ ਤੇ ਕੋਈ ਨਹੀਂ ਸਿੱਖ ਕਹਿੰਦਾ।
ਨਹੀਂ, ਤੇਰੀ ਗਰਦਨ ਵੱਜ ਗਈ, ਆਹੀ ਬਾਤ ਆ। ਹਾਂ ਨਾ, ਇੱਥੋਂ ਟੁੱਟਦੀ ਹੁੰਦੀ ਆ ਇਹ ਐ ਉਰੋਂ।
ਉਹ ਟਰੈਕਟਰ ਵੀ ਬਚ ਗਿਆ, ਜਿਸ ਤਰ੍ਹਾਂ ਟਰੈਕਟਰ ਗਿਰਿਆ ਤਾਂ ਨਾ ਸਪੈਂਡਲ ਸਮੁੰਡਲ ਵੀ ਟੁੱਟ ਜਾਂਦਾ।
ਇਹਦੀ ਕਿਸਮਤ ਨੂੰ ਡਰਾਈਵਰ ਨਹੀਂ ਦੀ ਬਾਈ ਵੀ ਟਰੈਕਟਰ ਦੇ ਜਲੰਧਰ ਬਾਈ।
ਹਾਂ, ਜੇ ਡਰਾਵਲ ਹੁੰਦੀ ਵਾ ਫੇਰ ਕੰਮ ਹੋ ਜਾਂਦਾ ਤੇਰਾ।
ਠੇਕੇਦਾਰ ਫਿਰ ਦੂਏ ਲੋਟ ਹੋ ਜਾਣਾ ਵੀ ਰਾਮ ਰਾਮ ਸੁੱਤੇ ਆ। ਉਹ ਟਰੈਕਟਰ ਗਿਆ ਹੋਇਆ ਆਪਣਾ।
ਦੂਆ ਟਰੈਕਟਰ ਜਾਣੇ ਕਰਕੇ ਕੰਮ ਲੈ ਰਹੇ ਤੇ ਉਹਦੇ ਸਾਰ ਰਹੇ ਦੇ।
ਹਾਂ ਹਾਂ,
ਆ ਭਾਈ ਨੇ ਪਾਈਆਂ ਬਾਈ ਸਟੱਪਣੀਆਂ, ਦੇਖੋ ਆਲੂ ਪੱਟਣੇ ਵਾਸਤੇ ਬਵੰਜਾ ਦਸਵਾਂ ਆਲੂ ਲੱਗਿਆ ਬਾਈ ਗ੍ਰੈਮੇ ਗੱਲ ਹੈ।
ਜਿੱਲੇ 'ਚ ਬੱਟਣ ਦਾ।
ਉਸਕੇ ਹਿਸਾਬ ਇਹ ਫਿਰ ਨਾ ਲੀਕ ਕੇ ਵਿੱਚ ਐਨ ਪ੍ਰੋਪਰ ਆ ਜਾ। ਮੈਂ ਸੋਲਾਂ ਕੇ ਟਾਇਰਾਂ ਮਾ, ਤੁਹਾਨੂੰ ਪਤਾ ਹੀ ਹੈ ਬਵੰਜਾ ਦਸਵਾਂ ਔਲੀ ਮੈਂ ਤੰਗ ਕਰਾ ਸੋਲਾਂ ਦਾ ਟਾਇਰ। ਖੜੇ ਪੈਰ ਬਾਈ ਨੇ ਕਹਿੰਦਾ ਪਚਵੰਜਾ ਹਜ਼ਾਰ ਰੁਪਇਆ ਲਾਇਆ। ਚੱਲ ਚੱਲਦੇ ਆ ਬਾਈ, ਮੈਨੂੰ ਵੀ ਛੱਡੋ ਮਿੱਲ ਫਿਰ। ਆਪਾਂ ਚੱਲੇ ਬਾਈ ਮਿੱਲ ਮਾ, ਦੇਖਿਆ ਨੰਬਰ ਆ ਗਿਆ ਆਪਣਾ ਆਪਣਾ। ਲੈ ਵੀ ਮਿੱਤਰੋ, ਆ ਗਿਆ ਆਪਣਾ ਨੰਬਰ। ਤੋਰਦੀ ਆਪਾਂ ਲਾਈਨ। ਚਾਰ ਟਰਾਲੀਆਂ ਜਹਾਂ ਬਾਈ ਆਪਣੇ ਉਰਾਂ ਦੇ, ਇੱਕ ਟਰਾਲੀ ਜਹਾਂ ਸਪੈਸ਼ਲ ਵਾਲੀ। ਉਰੇ ਪੈਂਦਾ ਬਾਈ ਸਪੈਸ਼ਲ ਵਾਲੀਆਂ ਦਾ ਰੌਲਾ। ਚਾਰ ਟਰਾਲੀਆਂ ਇੱਧਰ ਦੇ ਜਾਣੀਆਂ, ਇੱਕ ਜਾਣੀ ਪੰਜਵੀਂ ਸਪੈਸ਼ਲ। ਇਹ ਕਦੇ ਤਿੰਨ ਉਰਾਂ ਦੇ ਕੱਢ ਕੇ ਚੌਥੀ ਫਸਾਦੇ ਆ, ਕਦੇ ਦੋ ਕੱਢਣ ਲੱਗ ਜਾਂ ਪਰਾਂ। ਉਰੇ ਹਰ ਰੋ- ਦੂਏ ਦਿਨ ਹਰ ਰੋਜ਼ ਰੌਲਾ ਹੀ ਪਵਾ ਇਹ ਬਈ ਆਪ ਕਢਾ ਰਹੇ ਆ ਮਿੱਲ ਵਾਲੇ ਆ ਕੇ ਟਰਾਲੀਆਂ। ਦੇਖੋ, ਚਾਰ ਉਰਾਂ ਦੇ ਲੈਣ ਵਾਲੀ ਆ ਤੇ ਇੱਕ ਸਪੈਸ਼ਲ ਵਾਲੀ ਪੰਜਵੀਂ। ਬਾਕੀ ਬਈ ਜ਼ਿਮੀਂਦਾਰ ਸਬਰ ਨਹੀਂ ਕਰਦੇ, ਸਾਲ ਕੀ ਫਸਲ ਹੈ, ਜਦ ਖੇਤ ਮਾ ਸਾਲ ਪਰ ਖੜਾ ਕੇ ਆਪਾਂ ਸਬਰ ਕਰ ਸਕਾਂ ਤਾਂ ਉਰੇ ਕੋਈ ਦਸ ਵੀਹ ਮਿੰਟ ਮਾ ਹੌਲਾ ਭਾਰੀ ਨਹੀਂ ਹੁੰਦਾ। ਕਲੇਸ਼ ਨਾ ਕਰੇ ਕਰੋ ਬਾਈ, ਰਲ ਮਿਲ ਕੇ ਰਹੇ ਕਰੋ, ਕਿਆ ਫਾਇਦਾ ਹੋਊ ਹਨਾ। ਹੋ ਗਿਆ ਬਈ ਟਰੈਕਟਰ ਅੰਦਰ, ਗੇਟ ਦੇ ਅੰਦਰ ਐਂਟਰ। ਮੂਰੇ ਹੋ ਰਹੀ ਹੈ ਗੁਰਪ੍ਰੀਤ ਵਾਲੀ ਟਰਾਲੀ, ਆਪਣੇ ਰਿਸ਼ਤੇਦਾਰ ਵਾਲੀ ਖਾਲ ਕੰਡਾ ਤੇਰੇ ਅੱਠ ਸੌ ਪਚਵੰਜਾ, ਉਹਦੇ ਪਿੱਛੇ ਆਪਣਾ ਨੰਬਰ ਹੈ। ਦੇਖਾਂ ਬਾਈ ਕਿੰਨਾ ਵੇਟ ਹੈ।
ਲੈ ਵੀ ਹੋ ਗਿਆ ਵਜਨ। ਲਿਓ ਜੀ, ਜਿਹੜਾ ਆਪਣਾ weight ਹੋਇਆ, ਨੈਟ ਹੋਇਆ ਚਾਰ ਸੌ ਅਠਾਰਾਂ ਕੁਇੰਟਲ ਦਸ ਕਿਲੋ। ਬਾਕੀ ਮਿਲ ਕਰਿਆ ਵਾ ਬਾਈ ਨੇ ਨਾ ਸਲੋ ਥੋੜਾ ਜਿਹਾ। ਦੇਖੋ ਆਪਣਾ ਨੰਬਰ ਕਿੱਥੇ ਲਗਾ, ਲਾ ਕੇ ਟਰਾਲੀ ਵਿਹਲੀ ਕਰਾਵਾਂ ਬਾਈ। ਬਾਕੀ ਬਾਈ ਆ ਗਈ ਮਸ਼ੀਨ ਵਾਲੀ ਟਰਾਲੀ, ਉਹ ਸ਼ਮਨੇ ਵੀਰ ਵਾਲੀ, ਜਿਹੜੀ ਕੰਬਾਈਨ ਚੱਲ ਰਹੀ ਹੈ, ਉਸ ਵਾਲਾ ਗੰਨਾ ਵਾ ਮਾ। ਕਿਵੇਂ ਹੈ? ਠੀਕ ਹੈ। ਬਾਕੀ ਬਾਈ ਉਹ ਆ ਗਿਆ ਜੱਗੀ ਦਾ, ਸੈਂਪਲੇ ਵਾਲੇ ਦਾ ਬਾਈ ਦਾ ਮੰਡੇਰ ਦਾ ਟਰੈਕਟਰ। ਬਾਕੀ ਉਹ ਗੁਰਪ੍ਰੀਤ ਵਾਲਾ ਅੱਗੇ ਲੱਗ ਗਿਆ। ਆਪਾਂ ਵੀ ਕਰਕੇ ਸੈਟਿੰਗ ਜੀ ਲਾਵਾਂ ਬਾਈ ਉਰੇ, ਦੇਖਾਂ ਕਿਤੇ। ਹਨੇਰਾ ਹੀ ਹੋ ਹੋ ਗਿਆ ਪੂਰਾ। ਸਵੇਰੇ ਨਹੀਂ ਲੱਗਿਆ ਤਾ ਬਈ ਹੋ ਜਾਏਂਗੇ ਖਾਲੀ। ਮੈਨੂੰ ਲੱਗਦਾ ਵੀ ਪਿੰਡ ਜਾਣੇ ਤੱਕ ਉਹੀ ਗਿਆਰਾਂ ਗਿਆਰਾਂ ਵੱਜ ਜਾਣੇ ਆ। ਇਹ ਬਾਈ ਮੰਡੇਰ ਦਾ ਟਰੈਕਟਰ ਆਪਣੇ ਬਾਈ ਦਾ, ਸੈਂਪਲੇ ਵਾਲੇ ਦਾ। ਇਹ ਉਹ ਆ ਗਿਆ ਆਪਣਾ ਗੁਰਪ੍ਰੀਤ ਵਾਲਾ। ਆਪਾਂ ਵੀ ਕਰਕੇ ਸੈਟਿੰਗ ਜੀ ਲਾਵਾਂ। ਠੀਕ ਹੈ ਬਾਈ, ਕਰਾਵਾਂ ਖਾਲੀ ਟਰਾਲੀ। ਅੱਜ ਕੀ ਵੀਡੀਓ ਆਪਣੀ ਇੰਨੀ ਕੁ ਹੈ। ਠੀਕ ਹੈ ਵੀਰ, ਵਧੀਆ। ਲੱਗ ਗਿਆ ਨੰਬਰ। ਸੋ ਲੈ ਵੀ ਲੱਗ ਗਿਆ ਨੰਬਰ, ਆਪਣੀ ਟਰਾਲੀ ਦਾ ਵੀ ਲੱਗ ਗਈ। ਸੈੱਟ ਕਰਕੇ ਰੱਸੇ ਰੁੱਸੇ ਖੋਲ੍ਹ ਦੇ ਆਪਾਂ ਨੇ। ਲੈ ਵੀ ਮਿੱਤਰੋ, ਅੱਜ ਕੀ ਵੀਡੀਓ ਆਪਣੀ ਉਰੇ ਤੱਕ। ਟਾਈਮ ਹੋ ਗਿਆ ਕਾਫੀ। ਇਬ ਜੇ ਜ਼ਿਆਦਾ ਅੱਗੇ ਕਰਾਂਗੇ ਵੀਡੀਓ ਲੰਬੀ ਹੋ ਜਾਏਗੀ, ਨਾਲੇ ਲੇਟ ਹੋ ਜਾਏਗੀ ਬਾਈ। ਇਹ ਕਰਦੇ ਆਪਾਂ ਵੀਡੀਓ ਬੰਦ। ਧੰਨਵਾਦ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਵੀਡੀਓ ਦੇਖਣੇ ਵਾਸਤੇ। ਕੱਲ੍ਹ ਨੂੰ ਮਿਲਾਂਗੇ ਕਿਸੇ ਨਵੀਂ ਵੀਡੀਓ ਮਾ। ਓਕੇ ਬਾਈ ਜੀ।